ਮੈਂ ਤੁਹਾਨੂੰ ਕਹਿੰਦਾ ਬੰਦਾ ਰੱਬ ਹੈ। ਬੰਦਾ ਅੱਖਾਂ ਬੰਦ ਕਰਕੇ ਬਹਿੰਦਾ ਹੈ, ਕਿਸੇ ਦੀ ਭੈਣ ਦਿਸੀ ਜਾਂਦੀ, ਕਿਸੇ ਦੀ ਮਾਂ ਦਿਸੀ ਜਾਂਦੀ, ਕਿਸੇ ਤੇ ਗੁੱਸਾ ਚੜੀ ਜਾਂਦਾ, ਕਿਸੇ ਤੇ ਨਫ਼ਰਤ ਚੜੀ ਜਾਂਦੀ, ਅੰਦਰ ਹਲਚਲ ਮੱਚੀ ਪਈ ਹੈ। ਅੱਖਾਂ ਬੰਦ ਕਰਕੇ ਕਹਿੰਦਾ ਐਡਾ ਗੰਦਾ ਰੱਬ, ਕਿਉਂਕਿ ਗੰਦੀ ਬਹੁਤ ਹੈ। ਐਡਾ ਭੈੜਾ ਰੱਬ, ਐਡਾ ਕਰੂਪ ਆ ਰੱਬ ਹੈ, ਐਡਾ ਵਿਗੜਿਆ ਹੋਇਆ ਜਿਹੜਾ ਗਿਰੀ ਜਾਂਦਾ ਥਾਂ ਥਾਂ ਤੇ, ਥਾਂ ਥਾਂ ਤੇ ਗਿਰੀ ਜਾਂਦਾ। ਪਰ ਇੱਕ ਸਮਾਂ ਆਉਂਦਾ ਜਦੋਂ ਬੰਦਾ ਆਪਣੇ ਆਪ ਦੀ ਸਫਾਈ ਕਰਨ ਲੱਗਦਾ। ਸੈਂਟਰ ਦੇ ਵਿੱਚੋਂ ਵੀ ਸਾਗਰ ਉਦਾਂ ਦਾ ਹੀ ਹੈ ਤੇ ਬੰਬੇ ਦੇ ਵਿੱਚ ਸਾਫ਼ ਹੋ ਗਈ ਲਹਿਰ, ਜਦੋਂ ਸਾਫ਼ ਹੋ ਗਈ ਉਹ ਵੀ ਉਦਾਂ ਦੀ ਹੋਈ ਹੈ। ਪਰ ਪਹਿਲਾਂ ਨਹੀਂ ਉਦਾਂ ਦੀ, ਪਹਿਲਾਂ ਤੇ ਸਾਫ਼ ਹੋਣ ਦੀ ਲੋੜ, ਉਹਨੂੰ ਸ਼ੁੱਧ ਕਰਨ ਦੀ ਲੋੜ। ਜਿਵੇਂ ਜਿਵੇਂ ਮਨ ਸ਼ੁੱਧ ਹੋਈ ਜਾਂਦਾ ਨਾ, ਬੜਾ ਸਾਫ਼ ਹੋਈ ਜਾਂਦਾ, ਓਨੀ ਓਨੀ ਪਵਿੱਤਰ ਹੋਈ ਜਾਂਦਾ, ਓਨਾ ਓਨਾ ਹੀ ਰਸਦਾਇਕ ਬਣੀ ਜਾਂਦਾ, ਓਨਾ ਹੀ ਜੀ ਲੱਗਣ ਲੱਗ ਜਾਂਦਾ। ਵੀਰੋ।